ਮੋਹਾਲੀ ਦੇ ਡੇਰਾਬੱਸੀ ਦੇ ਵਿੱਚ ਦਿਨ ਦਿਹਾੜੇ ਇੱਕ ਬਾਈਕ ਸਵਾਰ ਵਿਅਕਤੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮਾਂ ਨੇ ਚਾਕੂਆਂ ਦੇ ਨਾਲ ਉਸ ਤੇ ਹਮਲਾ ਕੀਤਾ, ਜਿਸ ਦੇ ਵਿੱਚ ਕਰਮਬੀਰ ਸਿੰਘ ਨਾਂ ਦੇ ਵਿਅਕਤੀ ਦੀ ਮੌਤ ਹੋ ਗਈ। ਕਰਮਬੀਰ ਸਿੰਘ ਪੰਤਾਲੀ ਸਾਲ ਦਾ ਸੀ ਤੇ ਉਹ ਪਿੰਡ ਰਾਮਪੁਰ ਬਹਾਲ ਡੇਰਾਬੱਸੀ ਦਾ ਰਹਿਣ ਵਾਲਾ ਸੀ। ਪੁਲਿਸ ਨੇ ਲਾਸ਼ ਨੂੰ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ। ਪੁਲਿਸ ਸਾਰੇ ਮਾਮਲੇ ਦੀ ਹੁਣ ਪੜਤਾਲ ਕਰ ਰਹੀ ਹੈ। ਪੁਲਿਸ ਦਾ ਦਾਅਵਾ ਹੈ ਕਿ ਛੇਤੀ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਏਗਾ।
ਅੱਜ ਸਵੇਰੇ ਕਰੀਬ ਅੱਠ ਵਜੇ ਸੰਬੋਲੀ ਤੋਂ ਆਪਣਾ derabassi ਰੋਡ ਤੇ ਇੱਕ ਕਤਲ ਹੋਇਆ, ਜਿਹਦੇ ਵਿੱਚ ਆਪਣਾ ਕਰਮਜੀਤ ਸਿੰਘ ਨਾਂ ਦੇ ਲ- ਅ, ਨੌਜਵਾਨ ਦਾ ਕਤਲ ਹੋਇਆ, ਜਿਹਦੇ ਚਾਕੂ ਮਾਰ ਕੇ ਕਿਸੇ ਵਿਅਕਤੀ ਨੇ ਅ, ਕਤਲ ਕਰ ਦਿੱਤਾ ਗਿਆ। ਉਹਦੇ ਨਾਲ ਇੱਕ ਲੇਡੀ ਸੀ ਮਨਜੀਤ ਕੌਰ, ਜਿਹਨੂੰ ਚਲੋ ਕੁਛ ਨਹੀਂ ਕਰਕੇ ਅੱਗੇ ਮੈਟਰ ਵੈਰੀਫਾਈ ਕਰ ਰਹੇ ਹਾਂ ਜੀ।
Sir
ਜਿਹੜੇ ਅ, ਹਮਲਾ ਕਰਨ ਵਾਲੇ ਸੀ, ਉਹ ਕਿੰਨੇ ਬੰਦੇ ਸੀਗੇ ਜੀ?
ਉਹ ਦੋ ਬੰਦੇ ਸੀ, ਬਾਕੀ ਉਹਨਾਂ ਦੀ ਕੁਛ ਵੈਰੀਫਾਈ ਕਰ ਰਿਹਾ ਮੈਂ ਸਾਰਾ।
sir
ਜਿਹੜੀ ਲੇਡੀ ਸੀ, ਉਹ ਕੌਣ ਸੀ ਉਹਦੇ ਨਾਲ?
ਉਹਦੀ ਰਿਸ਼ਤੇਦਾਰ ਸੀ, ਰਿਸ਼ਤੇ ਦੇ ਜੋ ਭਾਬੀ ਲੱਗਦੀ ਸੀ।
sir
ਤੇ ਮੁੰਡੇ ਮਿਲ ਗਏ?
ਮੁੰਡੇ ਵੈਰੀਫਾਈ ਕਰ ਰਹੇ ਆ, ਅਜੇ ਤੱਕ ਲੱਭ ਰਹੇ ਆ, ਭਾਲ ਜਾਰੀ ਹੈ ਜੀ।
ਕਿੰਨੇ ਕ ਵਾਰ ਕੀਤੇ ਚਾਕੂ ਦੇ ਉਹਨਾਂ ਨੇ?
ਇੱਕ ਵਾਰ ਹੀ ਹੋਇਆ ਵੈਸੇ।
ਮੌਕੇ ਤੇ ਡੈਥ ਹੋ ਗਈ ਸੀ ਕਿ ਹਸਪਤਾਲ ਆਣ ਕੇ ਹੋਇਆ ਜੀ ਉਹਦੀ?
ਹਾਂਜੀ, ਉਹ ਮੌਕੇ ਤੇ ਡੈਥ ਹੋ ਗਈ ਸੀ, ਜੋ ਇਨ ਬਿਟਵੀਨ ਰਸਤੇ ਹਸਪੀਟਲ ਜਾਂਦੇ ਡੈਥ ਹੋ ਗਈ ਸੀ।
ਨਹੀਂ, ਹਸਪੀਟਲ ਹਸਪੀਟਲ ਜਾ ਕੇ ਹੋਈ ਹੈ ਜੀ, ਉੱਥੇ ਜਿੰਦਾ ਸੀ।
ਹਾਂਜੀ,
sir
ਪੁਰਾਣੀ ਰੰਜਿਸ਼ ਸੀਗੀ ਕੋਈ?
ਹਸਪੀਟਲ ਜਾ ਕੇ ਹੋਈ ਆ।
ਪੁਰਾਣੀ ਰੰਜਿਸ਼ ਸੀ ਕੋਈ ਉਹਨਾਂ ਦੀ?
ਉਹ ਮੈਟਰ ਵੈਰੀਫਾਈ ਕਰ ਰਹੇ ਹਾਂ।
sir.
ਤੇ ਦੱਸਿਆ ਗਿਆ ਲੇਡੀਜ਼ ਨੇ ਵੀ।
ਮ੍ਰਿਤਕ ਸਵੇਰੇ ਆਪਣੀ ਮੋਟਰਸਾਈਕਲ ਤੇ ਆਪਣੀ ਇੱਕ ਰਿਸ਼ਤੇਦਾਰ ਮਹਿਲਾ ਨੂੰ ਲੈ ਕੇ ਜਾ ਰਿਹਾ ਸੀਗਾ। ਇਸੇ ਦੌਰਾਨ ਉਸ ਨੂੰ ਰਸਤੇ ਦੇ ਵਿੱਚ ਕੁਝ ਲੋਕਾਂ ਨੇ ਘੇਰ ਲਿਆ ਤੇ ਉਸ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਮੁਲਜ਼ਮ ਵੀ ਇੱਕ ਬਾਈਕ ਤੇ ਹੀ ਸਵਾਰ ਸਨ। ਮ੍ਰਿਤਕ ਇੱਕ ਨਿੱਜੀ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ।